ਦੇ ਪੰਜੋਂ ਮੈਂਬਰਸ਼ਿਪ ਦੀ ਜਿੱਕਰ ਚੱਲ ਰਹੇ ਹਨ ਮੈਂਬਰ ਰਿਪਟ ਕੀਤੇ ਜਾ ਰਹੇ ਨੇ ਕਿਸੇ ਦਾ ਪ੍ਰਧਾਨ ਵੇਖਣ ਨੂੰ ਬਹੁਤ ਵਧੀਆ ਹੈ ਜੀ ਮਤਲਬ ਲੋਕਾਂ 'ਚ ਬਹੁਤ ਉਤਸ਼ਾਹ ਹੈ ਹਰੇਕ ਮੁੰਡਾ ਮਤਲਬ ਸਾਡੇ ਤੋਂ ਜੇ ਸਹੀ ਗੱਲ ਪੁੱਛੋ ਤਾਂ ਪਹੁੰਚ ਨਹੀਂ ਹਲੇ ਪ੍ਰੋਪਰ ਵੇ ਨਾਲ ਹੋ ਰਹੀ ਕਿਉਂਕਿ ਹਲੇ ਅਸੀਂ ਜਥੇਬੰਦੀ ਜਿਵੇਂ ਹੁਣ ਪੰਜ ਮੈਂਬਰੀ ਐਲਾਨੀ ਹੈ ਇਹ ਥੱਲੇ ਤੱਕ ਪਹੁੰਚ ਕਰੇਗੀ ਸੰਗਤ ਚ ਬਹੁਤ ਛਾਏ ਲੋਕਾਂ ਚ ਬਹੁਤ ਉਤਸ਼ਾਹ ਹੈ ਜੀ ਨਾਲ ਜੁੜਨ ਵਾਸਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ ਉਹਨਾਂ ਤੇ ਕਰਕੇ ਦੇਖ ਲਿਆ ਜੀ ਕੀ ਮਿਲੇ ਆ ਅਸੀਂ ਤਾਂ ਜਿਹੜਾ ਪਛੋਕੜ ਹੈ ਅਸੀਂ ਤਾਂ ਪਹਿਲਾਂ ਵੀ ਕੌਮ ਨੂੰ ਲੇ ਕੁਰਬਾਨੀ ਕੀਤੀ ਹੈ ਸਾਡੇ ਫਾਦਰ ਸਾਹਿਬ ਨੇ ਵੀ ਤੇ ਸਾਡੇ ਮਦਰ ਸਾਹਿਬ ਮਦਰ ਨੇ ਵੀ ਤੇ ਮੈਂ ਸਮਝਦਾ ਬਈ ਕੌਮ ਨੂੰ ਜਦੋਂ ਐਨੇ ਦੇਰ ਨਾ ਤੇ ਵਿਸ਼ਵਾਸ ਕੀਤਾ ਤੇ ਧੋਖਾ ਹੀ ਖਾਦਾ ਹੈ ਕੌਮ ਨੇ ਤੇ ਇੱਕ ਵਾਰੀ ਸੜ ਤੇ ਵਿਸ਼ਵਾਸ ਜ਼ਰੂਰ ਕਰਨਾ ਚਾਹੀਦਾ ਤੁਸੀਂ ਵਿਸ਼ਵਾਸ ਦੀ ਗੱਲ ਕੀਤੀ ਹੈ ਪੰਜਾਬ ਦੇ ਸਰਕਾਰ ਵੀ ਏਸੀ ਉਸ ਚਾਈ ਸੀ ਤੁਸੀਂ ਬਾਕੀਆਂ ਨੂੰ ਮੌਕਾ ਦਿੱਤਾ ਸਾਨੂੰ ਇੱਕ ਦੇਖੀਏ ਦੇਖੋ ਪਰ ਅੱਜ ਦੇ ਹਾਲਾਤ ਉਹ ਨਹੀਂ ਉਹ ਤਾਂ ਫਿਰ ਗੱਲ ਇਹ ਹੈ ਨਾ ਜੀ ਗੱਲ ਇਹ ਹੈ ਬਈ ਤੁਸੀਂ ਨਾ ਇਹ ਨਾ ਕਹੋ ਬਈ ਲੋਕੀ ਉਹਨਾਂ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ ਇਹ ਗੱਲ ਨਾ ਤੁਸੀਂ ਕਹੋ ਜਿਹੜਾ ਝਾੜੂ ਦੀ ਸਰਕਾਰ ਆਈ ਹੈ ਨਾ ਇਹ ਇੱਕ ਆਪਸ਼ਨ ਨਹੀਂ ਸੀ ਲੋਕਾਂ ਕੋਲ ਲੋਕੀਂ ਬਦਲ ਨੂੰ ਵੀ ਨਹੀਂ ਸੀ ਵੋਟ ਪਾਉਣਾ ਚਾਹੁੰਦੇ ਤੇ ਕਾਂਗਰਸ ਨੂੰ ਵੀ ਨਹੀਂ ਸੀ ਪਾਉਣਾ ਚਾਹੁੰਦੇ ਦੋਹਾਂ ਦਾ ਬਦਲ ਝਾੜੂ ਨੂੰ ਵੋਟ ਪਈ ਝਾੜੂ ਦੀ ਕੋਈ ਦੇਣ ਨਹੀਂ ਸੀ ਪੰਜਾਬ ਨੂੰ ਕੋਈ ਝਾੜੂ ਦੀ ਅਚੀਵਮੈਂਟ ਨਹੀਂ ਸੀ ਕੋਈ ਉਹਨਾਂ ਦੀ ਕੰਮ ਵਾਸਤੇ ਕੁਰਬਾਨੀ ਨਹੀਂ ਸੀ ਉਹ ਤਾਂ ਸਿਰਫ ਇੱਕ ਵਿਰੋਧ ਚੁਣਾ ਨੂੰ ਵੋਟ ਪੈਗੀ ਤੇ ਜਦੋਂ ਉਹ ਹੁਣ ਪੈਗੀ ਅਨ ਐਕਸਪੀਰੀਐਂਸਡ ਬੰਦੇ ਆ ਜਿਨ੍ਹਾਂ ਨੇ ਕਦੇ ਕੁਝ ਦੇਖਿਆ ਹੀ ਨਹੀਂ ਸੀ ਸਿਆਸਤ ਕੀ ਹੁੰਦੀ ਹੈ ਤੇ ਜਦੋਂ ਉਹਨਾਂ ਨੂੰ ਤੁਸੀਂ ਪਾਵਰ ਦਵੋਗੇ ਫਿਰ ਆ ਹੀ ਹਾਲਾਤ ਹੋਣਗੇ ਜਿਹੜੇ ਹੋਣਾ ਪਿਆ। ਆਪਸ਼ਨ ਚੌਥੀ ਵੀ ਆ ਗਈ ਜੀ ਭਾਜਪਾ ਪੰਜਾਬ 'ਚ ਬੜੀ ਸਰਗਰਮੀ ਦਿਖਾ ਰਹੀ ਹੈ। ਨਹੀਂ ਭਾਜਪਾ ਦਾ ਨਹੀਂ ਮੈਂ ਨਹੀਂ ਸਮਝਦਾ ਵੀ ਪੰਜਾਬ 'ਚ ਕਦੇ ਮੈਜੋਰਟੀ ਚ ਨਹੀਂ ਆ ਸਕਦਾ। ਇਸੇ ਕੰਮਤ ਗਿਆ ਹੋਵੇ ਜੀ ਨਹੀਂ ਮжоਰਟੀ ਚ ਨਹੀਂ ਕਦੇ ਵੀ ਆ ਸਕਦੇ ਜਿਆਦਾ ਲੋਕ ਨਹੀਂ ਪਸੰਦ ਕਰਦੇ ਨਹੀਂ ਕਿ ਆਉਣੇ ਨਹੀਂ ਜੀ ਪੰਜਾਬ ਚ ਮжоਰਟੀ ਚ ਨਹੀਂ ਆ ਸਕਦੀ ਕਦੇ ਵੀ ਜੀ ਖਾਲਸਾ ਜੀ ਤੁਸੀਂ ਮੈਂਬਰ ਪਾਰਲੀਮੈਂਟ ਚ ਪੰਜਾਬ ਦੇ ਰਿਲੇਟਡ ਕੀ ਕੀ ਮੁੱਦੇ ਉਠਾਇਆ ਪੰਜਾਬ ਦੇ ਰਿਲੇਟਡ ਜੀ ਮੈਂ ਤਾਂ ਸਭ ਤੋਂ ਪਹਿਲਾ ਜਿਹੜਾ ਮੁੱਦਾ ਪ੍ਰਾਈਵੇਟ ਮੈਂਬਰ ਬਿਲ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਪੇਸ਼ ਕੀਤਾ ਬਈ ਇਦੇ ਵਾਸਤੇ ਮੈਂ ਪੇਸ਼ ਕੀਤਾ ਸੀ ਵੀ ਜੋ ਮਹਾਰਾਜ ਦੀ ਬੇਅਦਬੀ ਕਰੇ ਉਹਨੂੰ ਫਾਂਸੀ ਦੀ ਸਜ਼ਾ ਤੇ ਜੇ ਉਹ ਵੀ ਇਹਦੇ ਉੱਪਰ ਟ੍ਰਾਇਲ ਸ਼ਾਰਟ ਟਰਮ ਹੋਣਾ ਚਾਹੀਦਾ ਵੀ ਛੇਤੀ ਸਜ਼ਾ ਹੋਵੇ ਮਾਰ ਕਿਹਨਾਂ ਕੋਲੇ ਨਹੀਂ ਝਾੜੂ ਕੋਲੇ ਹਾਂ ਉਹਨੂੰ ਕੋਲ ਤੇਰਾਂ ਨਾਲ ਲਿਟਰ ਨਹੀਂ ਸੀਗੇ ਹਾਂ ਉਹ ਤੁਸੀਂ ਵਰਕਰ ਭਾਤੀ ਕਰਦੇ ਹਾਂ ਜੀ ਤੁਹਾਡੇ ਕੋਲੇ ਲੀਟਰ ਤਾਂ ਜਿੱਤੋਂ ਨਹੀਂ ਲੀਟਰ ਤਾਂ ਜਿਹੜੇ ਪਹਿਲਾਂ ਜਿਨ੍ਹਾਂ ਨੇ ਕੀਤਾ ਹੈ ਜੀ ਸਾਰਾ ਸਿਆਸਤ ਕੀਤੀ ਹੈ ਤੁਸੀਂ ਇਹ ਨਾ ਨਾ ਕਹੋ ਵੀ ਜਾਂ ਬਾਗੀ ਧੜੇ 'ਚ ਜਾਂ ਧਾਗੀ ਧੜੇ 'ਚ ਸਾਰੇ ਧਾਗੀ ਨਹੀਂ ਹੈ ਬਹੁਤ ਜਣੇ ਸਾਫ਼ ਸੁਥਰੇ ਆ ਜਿਹਨਾਂ ਚੋਂ ਆਉਂਦਾ ਹੈ ਤਾਂ ਨਹੀਂ ਜੀ ਦਾਗੀ ਬੰਦੇ ਦਾ ਜਾਂ ਜਿਹਨੇ ਮਹਾਰਾਜ ਦੀ ਬੀਅਦਬੀ ਚ ਜੀਦਾ ਕੋਈ ਰੋਲ ਹੈ ਜਾਂ ਉਹਨਾਂ ਨੂੰ ਬਚਾਉਣ ਚ ਕਿਸੇ ਦਾ ਰੋਲ ਹੈ ਉਹਦੇ ਵਾਸਤੇ ਸਾਰੇ ਸਾਡੇ ਦਰਵਾਜ਼ੇ ਬੰਦ ਹੈ ਕੋਈ ਸਾਫ਼ ਅਕਸ ਵਾਲਾ ਕਰਤਾਰ ਵਾਲਾ ਆਏਗਾ ਜੀ ਗਾਇਆ ਅੱਛਾ ਜੀ ਇੱਕ ਗੱਲ ਬਹੁਤ ਆਪ ਨੇ 299 ਕਿ ਇਹ ਸਾਰੇ ਨੇ ਕਹੀ ਕਿ ਜੇ ਤੁਸੀਂ ਜ਼ੁਲਮ ਦੇ ਖਿਲਾਫ ਬੋਲੇ ਨੇ ਹਾਂ ਜੀ ਅਗਰ ਕਾਲੀ ਘਰ ਦੇ ਵਿੱਚ ਜਿੰਨੇ ਵੀ ਲੋਕ ਹੈ ਕੋਈ ਨਹੀਂ ਬੋਲਦਾ ਉਸ ਟਾਈਮ ਸਾਰਿਆਂ ਨੇ ਹਮਾਇਤ ਕੀਤੀ ਕਿ ਜੀ ਅਸੀਂ ਨਹੀਂ ਕਰਾਇਆ ਇਹਨਾਂ ਨੇ ਨਹੀਂ ਕਰਾਇਆ ਇਹਨਾਂ ਦਾ ਕੋਈ ਹੱਥ ਨਹੀਂ ਹੈ ਹਾਂ ਜੀ इवन ਜੇ ਮਤਿਆਂ ਦੀ ਵੀ ਗੱਲ ਕਰੀਏ ਮੈਂ ਦੋ ਸਵਾਲ ਕਠਿਆੜ ਵਿੱਚ

ਉਹਨਾਂ ਦਾ ਕੀ ਹੋਇਆ ਨਾ ਮਤਲਬ ਸਾਰੇ ਜਿਹੜੇ ਵੀ ਪਲਾਣਾ ਕਾਲੀ ਨਹੀਂ ਐਵੇਂ ਨਹੀਂ ਮੈਂ ਜਿਹੜੇ ਇਹਦੀ ਗੱਲ ਕਰਦਾ ਵੀ ਜਿਹੜਾ ਅੱਜ ਕੱਲ ਰੌਲਾ ਚੱਲਦਾ ਹੈ ਮਹਾਰਾਜ ਦੀ ਬੇਅਦਬੀ ਦਾ ਮਹਾਰਾਜ ਦੀ ਬੇਅਦਬੀ ਤੇ ਪੈਰਲਲ ਜਿਹੜਾ ਸੱਚੇ ਸੌਦੇ ਨੂੰ ਬਚਾਉਣ ਦਾ ਜਾਂ ਜਿਹਨੇ ਮਹਾਰਾਜ ਦਾ ਸਵਾਗ ਰਚਿਆ ਸੀ ਬੇਅਦਬੀ ਵੀ ਉਹਨਾਂ ਨੇ ਕੀਤੀ ਹੈ ਨਾ ਉਹਦਾ ਸਾਰਾ ਖੁੱਲ ਕੇ ਹੀ ਆ ਗਿਆ ਉਹ ਕਲੀਅਰ ਨੇ ਦੱਸਤਾ ਜੀ ਵੀ ਬੀਨ ਰੀਜ਼ਨ ਇਹ ਹੈ ਵੀ ਉਹ ਹੈ ਨਾ ਜਦੋਂ ਬੰਦੇ ਉਹਨਾਂ ਨੂੰ ਬਚਾਉਣ ਦੇ ਵਿੱਚ ਰਹੇ ਆਂ ਫਿਰ ਸਾਡਾ ਤਾਂ ਉਹਨਾਂ ਨੂੰ ਦੇਖੋ ਸਜ਼ਾ ਦੇਣਾ ਜਾਂ ਕਹਿਣਾ ਉਹ ਤਾਂ ਕੌਮ ਨਹੀਂ ਦੇ ਦਿੱਤੀ ਹੈ ਜਿੱਥੇ ਹੁਣ ਉਹ ਹਾਸ਼ੀਏ ਤੇ ਪਹੁੰਚ ਚੁੱਕੇ ਆ ਇਹ ਉਹਨਾਂ ਗੱਲਾਂ ਕਰਕੇ ਹੀ ਆ ਨਹੀਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਿਵੇਂ ਅਕਾਲੀ ਦਲ ਵਾਲੇ ਦੇ ਬੰਦੇ ਜੇ ਕੋਈ ਦਾਗ ਹੀ ਹੋਣਗੇ ਹਾਂਜੀ ਨਹੀਂ ਦੇਵਾਂਗੇ ਜੀ ਕੋਈ ਦਰਵਾਜ਼ਾ ਤਾਂ ਬੰਦ ਕਰ ਦਿੱਤਾ ਬਾਰੀ ਕੁਲੀ ਰੱਖ ਰਹੇ ਹਾਂ ਕਿ ਜੇ ਕੋਈ ਸਾਫ ਅਕਸ਼ ਵਾਲਾ ਹੋਏਗਾ ਤਾਂ ਆਉਣ ਨਹੀਂ ਦੇਵਾਂਗੇ ਨਹੀਂ ਬਿਲਕੁਲ ਹੁੰਦਾ ਇਹ ਆਮ ਤੌਰ ਤੇ ਹੁੰਦਾ ਕਿ ਜੇ ਕੋਈ ਕਾਸੀ ਵੀ ਫੜਿਆ ਗਿਆ ਤੇ ਜੋ ਬੀਜੇਪੀ ਚ ਆ ਰਿਹਾ ਤਾਂ ਉਹਦੇ ਦੁੱਤੋ ਕਹੋ ਜਾਂਦਾ ਨਹੀਂ ਜੀ ਸਾਡੇ ਚ ਨਹੀਂ ਐਵੇਂ ਹੋਏਗਾ ਨਹੀਂ ਨਹੀਂ ਜੀ ਸਾਡੇ ਚ ਨਹੀਂ ਹੋਏਗਾ ਸਾਨੂੰ ਪਤਾ ਹੈ ਕਿਹੜੇ ਬੰਦੇ ਦਾਗੀ ਗਿਆ ਕਿੰਨਾ ਤੇ ਇਲਜ਼ਾਮ ਲੱਗ ਰਹੇ ਆ ਕਿਨਾਂ ਦਾ ਮੇਨ ਰੋਲ ਸੀ ਉਹ ਤਾਂ ਕਾਲ ਤੱਕ ਸਾਥ ਤੇ ਸਾਰਾ ਜਗ ਜਗ ਜਾਹਿਰੀ ਹੋ ਗਿਆ ਹੈ ਸਰ ਉਨਨੀ ਬਾਰੇ ਨੂੰ ਹਜੇ ਕੋਈ ਨਾ ਛੱਡਿਆ ਜਿਹੜੇ ਜਿਹੜੇ ਬੰਦੇ ਉੱਤੇ ਹੈਗੇ। ਲਾਂ ਜਿਹੜੀਆਂ ਆਏ ਲੋਕ ਤੰਗ ਹੀ ਆ। ਇੱਕ ਸਿਰਫ ਬਈ ਚਲੋ ਸਤਾਈ ਦੀ ਇਲੈਕਸ਼ਨ ਨੂੰ ਲੈ ਕੇ ਜਿਹੜਾ ਵਿਧਾਨ ਸਭਾ ਇਲੈਕਸ਼ਨ ਨੂੰ ਲੈ ਕੇ ਹਾਂਜੀ ਥੋੜੀ ਹੁਣ ਤੋਂ ਗਤੀਵਿਧੀਆਂ ਚੱਲ ਰਹੀ ਹੈ। ਹਾਂਜੀ ਚੱਲਦੀ ਪਈ ਆ ਮੀਟਿੰਗਾਂ ਹੋ ਰਹੀਆਂ ਮੈਂਬਰ ਬਣਾ ਰਿਹਾ ਇਲੈਕਸ਼ਨ ਦਾ ਹੀ ਹੈ ਜੀ ਸਾਰਾ ਵਰਕ ਕਰਾਂਗੇ। ਇਲੈਕਸ਼ਨ ਲੜ ਲਈ ਪੈਸਿਆਂ ਦੀ ਲੋੜ ਪੈਂਦੀ ਆ ਮੋਟਾ ਫਾਈਨਾਂਸ ਦੀ ਲੋੜ ਪੈਂਦੀ। ਨਹੀਂ ਲੋੜ ਪੈਂਦੀ ਜੀ ਤੁਹਾਨੂੰ ਕਿਹਨੇ ਕਿਹਾ ਪੈਸਿਆਂ ਦੀ ਲੋੜ ਪੈਂਦੀ ਆ। ਤੁਹਾਨੂੰ ਕਿਹਨੇ ਕਿਹਾ ਤਾਂ? ਕਿੰਨੇ ਕਿਹ ਪੈਸਿਆਂ ਦੀ ਲੋਡ ਪੈਂਦੀ ਹੈ ਹਰ ਵਾਰੇ ਮੈਂ ਤਾਂ ਮੰਨਦਾ ਨਹੀਂ ਕਿ ਪੈਸਿਆਂ ਦੀ ਲੋਡ ਪੈਂਦੀ ਹੈ ਜੀ ਵੀ ਮੇਰੇ ਕੋਲ ਤਾਂ ਮੇਰੀ ਗੱਡੀ ਚ ਤੇਲ ਪਾਉਣ ਨੂੰ ਪੈਂਦੀ ਹੈ ਨਹੀਂ ਤੇ ਪੰਥ ਮੇਰਾ ਸਾਥ ਦੇਵੇ ਅੱਜ ਤੁਸੀਂ ਕਹਿੰਦੇ ਪੈਸਿਆਂ ਦੀ ਲੋਡ ਹੈ ਨਹੀਂ ਨਹੀਂ ਫਿਰ ਮੈਨੂੰ ਲੋਡ ਤਾਂ ਮੈਨੂੰ ਸੀਗੀ ਪਰ ਮੈਨੂੰ ਜੋਸ਼ ਲੱਗਦਾ ਸੀ ਵੀ ਮੈਨੂੰ ਪੈਸਿਆਂ ਦੀ ਲੋਡ ਪਾਊਗੀ ਪਰ ਮੈਨੂੰ ਨਹੀਂ ਲੋੜ ਪਈ 117 ਹਲਕੇ ਨੇ ਜੀ ਹਰ ਇੱਕ ਜਗ੍ਹਾ ਇਹ ਤਾਂ ਹੈ ਨਹੀਂ ਵੀ ਤੁਹਾਡੇ ਮੰਗੂ ਸਮਰਥਨ ਮੈਂ ਜੀ ਨਹੀਂ ਅਮਿਤ ਜੀ ਸਾਰੇ ਫਿਰ ਮੇਰੇ ਵਰਗੇ ਵੀ ਨਹੀਂ ਹੈ ਫਿਰ ਉਹ ਕਹਾਂ ਫੰਡ ਆਊਗਾ ਕਿੱਥੋਂ ਜਿਹੜੇ ਕੈਰਡੀਨੇਟਰ ਲਿਆਵਾਂਗੇ ਉਹ ਮੇਰੇ ਵਰਗੇ ਥੋੜੀ ਹਣ ਕੇ ਰੱਜੇ ਪੁੱਜੇ ਆ ਅੱਛਾ ਰੱਜੇ ਪੁੱਜੇ ਤੁਹਾਡੀ ਪਾਰਟੀ ਵਰਤਣਾ ਪਈ ਹੈ ਹਾਂ ਜੇ ਖਰਚਾ ਕਰ ਤੂੰ ਪੂਰੇ ਵੀ ਕਰ ਉਹਬੀਅਸ ਹੈ ਜੀ ਜਿਹੜੇ ਹੁਣ 5 ਕਰੋੜ ਲਾਊਗਾ ਲੈ ਮੇਰੀ ਗੱਲ ਸੁਣੋ ਹੁਣ ਤੱਕ ਲੋਕਾਂ ਨੂੰ ਆ ਜਿਹੜੀ ਬੰਦੇ ਨੇ ਗੱਲ ਕਹੀ ਹੈ ਬਾਈ ਨੇ ਲੋਕਾਂ ਨੂੰ ਇਹ ਹੀ ਨਹੀਂ ਸਮਝਾਈ ਵੀ ਜਿਹੜਾ ਐਮ.ਐਲ.ਏ 10 ਕਰੋੜ ਕਰੋ ਇਲੈਕਸ਼ਨ ਜਿੱਤਨ ਨੂੰ ਲਾਉਂਦਾ ਹੈ ਤੇ ਮੁੜ ਕੇ ਉਸ ਤੋਂ ਤੁਸੀਂ ਗਰਾਂਟ ਕੀ ਭਾਲਦੇ ਆ ਉਸ ਤੋਂ ਵਿਕਾਸ ਕੀ ਭਾਲਦੇ ਹੋ ਅਗਲਾ ਅਗਲਾ ਆਪਣਾ ਘਰ ਪੂਰਾ ਆਪਣੇ 10 ਕਰੋੜ ਪੂਰੇ ਕਰੋਗੇ ਜਾਂ ਤੁਹਾਡਾ ਘਰ ਭਰੂਗਾ ਇਹ ਤਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ ਖਾਲਸਾ ਜੀ ਫਰੀਦਕੋਟ ਦੇ ਲੋਕਾਂ ਲਈ ਕੀ ਕੀ ਕੰਮ ਕਰ ਚੁੱਕੇ ਬਾਈ ਜੀ ਮੇਰੇ ਕੋਲ ਤਾਂ ਮੇਰੀ ਗਰੰਟੀ ਸੀ 5 ਕਰੋੜ ਰੁਪਈਆ ਉਹ ਮੈਂ ਵੰਡਤਾ ਜਿਹੜਾ ਆਈ ਗਿਆ ਆਪਾਂ ਦਈ ਮੈਂ ਕਹਿੰਦਾ ਦੋ ਦੋ 2.5 2.5 300 ਕਰੋੜ ਦੀਆਂ ਆਪਾਂ ਸੜਕਾਂ ਕਰਵਾ ਦਿਆਂ ਉੱਥੋਂ ਸੈਂਟਰ ਤੋਂ ਸੱਜਨ ਕੁਮਾਰ ਨੂੰ ਉਮਰ ਕੈਦੀ ਸਜ਼ਾ ਸੁਣਾਈ ਦੀ ਆ ਫਾਂਸੀ ਹੋਣੀ ਚਾਹੀਦੀ ਸੀ ਮੈਂ ਕਹਿੰਦਾ ਬੀਜਪੀ ਕਹਿੰਦੀ ਵੀ ਅਸੀਂ ਕਰਾਇਆ ਪਹਿਲੇ ਕੇਸ ਬੰਦ ਕਰ ਦਿੱਤਾ ਵੀ ਅਸੀਂ ਕਿ ਅਸੀਂ ਬੀਜਪੀ ਕ੍ਰੈਡਿਟ ਲੈ ਰਹੀ ਐ ਇਸ ਚੀਜ਼ ਦਾ ਵੀ ਅਸੀਂ ਸਜ਼ਾ ਦਵਾਈ ਹੈ ਨਹੀਂ ਜਿਉ ਕੇਸ ਤੱਕ ਚਲੋ ਇਹ ਜ਼ਰੂਰ ਹੈ ਵੀ ਇਹਦਾ ਮਤਲਬ ਜੁਡੀਸ਼ਰੀ ਦਾ ਹੀ ਹੈ ਇੰਡੀਆ ਦੀ ਦਾ ਵੀ ਬਹੁਤ ਟਾਈਮ ਲੱਗ ਜਾਂਦਾ ਚਾਹੇ 40 ਸਾਲ ਬਾਅਦ ਸਜ਼ਾ ਹੋਈ ਹੈ ਪਰ ਹੋਈ ਹੈ ਚਲੋ ਠੀਕ ਹੈ ਕਿ ਲੱਗਦਾ ਸਜ਼ਾ ਸਹੀ ਉਮਰ ਕਿ ਨਹੀਂ ਜੀ ਸਜ਼ਾ ਸਹੀ ਕਿ ਫਾਂਸੀ ਹੋਣੀ ਚਾਹੀਦੀ ਸੀ ਆਈ ਵਿਟਨੈਸ ਹੈ ਉਹਦੇ ਆਈ ਵਿਟਨੈਸ ਹੈ ਪਰ ਇਹ ਪ੍ਰੈਸ ਕਾਨਫਰੰਸ ਕਰ ਰਹੇ ਹੂ ਕਿ ਤੁਹਾਡਾ ਮੁੱਖ ਮਕਸਦ ਹੈ ਬਟੰਡਾ ਦੇ ਵਿੱਚ ਆ ਟਿੱਕਾ ਸਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੇ ਪੂਰੀ ਪ੍ਰਸਤਾਵ ਬਹੁਤ ਬਹੁਤ ਧੰਨਵਾਦ ਤੇ ਦੂਸਰਾ ਅਸੀਂ ਜਿਹੜੀ ਆ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਜਥੇਬੰਦੀ ਅਸੀਂ ਇੱਕ ਪੋਲੀਟਿਕਲ ਪਾਰਟੀ ਬਣਾਈ ਆ ਤੇ ਉਹਦੀ ਅਸੀਂ ਜਿਹੜੀ ਭਰਤੀ ਮਹਿਮਾ ਸ਼ੁਰੂ ਕੀਤੀ ਸੀ ਬਹੁਤ 9-10 ਜ਼ਿਲ੍ਹਿਆਂ ਚ ਅਸੀਂ ਪਹਿਲਾਂ ਕਰ ਚੁੱਕੇ ਆ ਤੇ ਅੱਜ ਦੋ ਤਿੰਨ ਜ਼ਿਲ੍ਹੇ ਅਸੀਂ ਅੱਜ ਕਰਨ ਜਾ ਰਹੇ ਆ ਇੱਕ ਤੇ ਬਠਿੰਡਾ ਮਾਨਸਾ ਤੇ ਮੁਕਸਰ ਅੱਜ ਉਥੇ ਜਾ ਕਰਨੀ ਤੇ ਇਹ ਜਿਹੜੀ ਅਸੀਂ ਪੰਜ-ਪੰਜ ਮੈਂਬਰਾਂ ਦੀ ਇਥੇ ਜਿਹੜੀ ਟੀਮ ਬਣਾ ਕੇ ਉਹਨਾਂ ਨੂੰ ਅੱਗੇ ਅੱਗੇ ਜਿਹੜੇ ਪਿੰਡ ਤੱਕ ਜਾਂ ਸਰਕਲ ਬਲਾਕ ਤੱਕ ਜਿਹੜੀ ਅਸੀਂ ਉਹਨਾਂ ਨੂੰ ਡਿਊਟੀਆਂ ਦਿੱਤੀਆਂ ਕਿ ਉਹ ਅੱਗੇ ਅੱਗੇ ਪੰਜ-ਪੰਜ ਮੈਂਬਰ ਹਰ ਇੱਕ ਜਗ੍ਹਾ ਤੇ ਅਪਾਇੰਟ ਕਰਕੇ ਤੇ ਪਿੰਡਾਂ ਤੱਕ ਪਹੁੰਚ ਕਰਨ ਤੇ ਉਹ ਜਿਹੜੀ ਪ੍ਰਤੀ ਨੂੰ ਹੰਗਾਰਾ ਦਿੱਤਾ ਜਾ ਸਕੇ ਸਵਿਧਾਨ ਦੀ ਗੱਲ ਕਰੀਏ ਪਾਰਟੀ ਦੇ ਸਵਿਧਾਨ ਦਾ ਖਾਡਾ ਤਿਆਰ ਹੋ ਚੁੱਕਿਆ ਹੈ ਹਾਂਜੀ ਉਹ ਖਰੜੇ ਵਾਸਤੇ ਵੀ ਲੱਗੇ ਹੋਏ ਸਾਡੇ ਜਿਹੜੀ ਐਡਵਾਈਜ਼ਰੀ ਕਮੇਟੀ ਉਹ ਸਵਿਧਾਨ ਕਮੇਟੀ ਬਣੀ ਹੋਈ ਆ ਉਹ ਬਣਾ ਰਹੀ ਹੈ ਸਾਰਾ ਕੁਝ ਤੇ ਉਹ ਉਹ ਸਾਰੀਆਂ ਧਰਾਂ ਨੂੰ ਨਾਲ ਲੈ ਕੇ ਪੰਜਾਬ ਦੇ ਸਾਰੇ ਵਾਸੀਆਂ ਨੂੰ ਅਸੀਂ ਸਾਰੇ ਨਾਲ ਲੈ ਕੇ ਉਹ ਪੰਜਾਬ ਦੀ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਤੇ ਸਾਰਿਆਂ ਨਾਲ ਲੈ ਕੇ ਚੱਲਣਾ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਤੁਸੀਂ ਹੁਣ ਤੱਕ ਕਵਰ ਕਰ ਚੁੱਕੇ ਅਸੀਂ ਪਠਾਨਕੋਟ ਗਰਦਾਸਪੁਰ ਤੇ ਅੰਮ੍ਰਿਤਸਰ ਅਪਰੋਜਪੁਰ ਤੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ ਇਹ더라 ਸ਼ਾਇਦ ਪਿੰਨ ਪੂਰੇ ਨਾਂ ਨਹੀਂ ਦੱਸ ਕਿ ਜਿਹੜੇ ਅਸੀਂ ਪਹਿਲਾਂ ਕੋਈ ਮੋਗਾ ਪ੍ਰਿਸਗੋਰ ਇਹ ਸਾਰੇ ਅਸੀਂ ਕਵਰ ਕਰ ਚੁੱਕੇ ਆ ਤੇ ਅੱਜ ਤਿੰਨ ਜ਼ਿਲ੍ਹੇ ਅਸੀਂ ਅੱਜ ਕਵਰ ਹੋ ਜਣੇ ਆ ਤੇ ਬਾਕੀ ਰਹਿੰਦਿਆਂ ਨੂੰ ਵੀ ਅਸੀਂ ਹਫ਼ਤੇ ਦੇ ਵਿੱਚ ਵਿੱਚ ਸਾਰਿਆਂ 23 ਜ਼ਿਲ੍ਹਿਆਂ ਤੱਕ ਪਹੁੰਚ ਕਰਾਂਗੇ ਤੁਸੀਂ ਇਹ ਪਾਰਟੀ ਬਣਾਈ ਆ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਾਂ ਦੇਸ਼ ਨਾਲ ਸਾਰੇ ਜਿਹੜਾ ਹੈਗਾ 23 ਨਾ ਪੰਜਾਬ ਤੱਕ ਸੀ ਮਦੁਰਾ ਜਾਂ ਪੰਜਾਬ ਤੋਂ ਬਾਹਰ ਵੀ ਤੁਸੀਂ ਲੈ ਕੇ ਆ ਨੇ ਅਸੀਂ ਫਿਲਹਾਲ ਦੇ ਜਿਹੜੇ ਸਿੱਖ ਮੁੱਦੇ ਉਹਦੇ ਅਸੀਂ ਜਿੱਥੇ ਵੀ ਕੋਈ ਕੋਈ ਪ੍ਰੋਬਲਮ ਹੋਊਗੀ ਉਹ ਉਹ ਵੀ ਅਡਰੈਸ ਕਰਾਂਗੇ ਤੇ ਦੂਸਰਾ ਅਸੀਂ ਜਿਹੜੇ ਮੇਨ ਸਾਡੀ ਪੰਜਾਬ ਤੇ ਫੋਕਸ ਰਹੂਗਾ ਸਾਡਾ ਪੰਜਾਬ ਦੇ ਜਿਹੜੇ ਹਾਲਾਤ ਬਹੁਤ ਬਦਤਰ ਹੋ ਚੁੱਕੇ ਆ ਇਹ ਜਿਹੜਾ ਸਾਡੇ ਜਿਹੜੇ ਪੰਥ ਚ ਵੀ ਬਹੁਤ ਵੱਡਾ ਸੰਕਟ ਆ ਤੇ ਪੰਜਾਬ ਵੀ ਪੰਜਾਬ ਦੇ ਹਾਲਾਤ ਲਾਜ ਨਾਲ ਡਰ ਵੀ ਲਾ ਲੋ ਹਰ ਜਗ੍ਹਾ ਤੇ ਪੰਜਾਬ ਬਹੁਤ ਪਛੜ ਚੁੱਕਾ ਵਾ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਬਹੁਤ ਮੰਦੀ ਹਾਲਤ ਆ ਜੋ ਪੰਜਾਬ ਦੇ ਜੋ ਪ੍ਰੈਸ ਦੀ ਆਜ਼ਾਦੀ ਦਾ ਇਹ ਮਾਮਲਾ ਤੁਸੀਂ ਆ ਬਠਿੰਡੇ ਜੀ ਅੱਜ ਕੱਲ ਬਹੁਤ ਵੱਡਾ ਪ੍ਰਸੰਦ ਦਾ ਹੈਗਾ ਅਸੀਂ ਇਕੱਠ ਇਹ ਸਾਰੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਅਸੀਂ ਕਹਿੰਦੇ ਕਿ ਜੋ ਜਮਹੂਰੀਅਤ ਤਰੀਕੇ ਨਾਲ ਜੋ ਹਰੇਕ ਬੰਦੇ ਦਾ ਫਰਜ਼ ਬਣਦਾ ਜੋ ਹਰੇਕ ਬੰਦੇ ਦਾ ਹੱਕ ਹੈ ਉਹਨੂੰ ਮਿਲਣਾ ਚਾਹੀਦਾ ਇਹਦਾ ਤੁਸੀਂ ਪੰਚਤ ਮੁਦਿਆਂ ਦੀ ਗੱਲ ਕੀਤੀ ਹੈ ਪਿਛਲੇ ਕਿ ਜੋ ਗਿਆਨੀ ਹਰਪੀ ਸਿੰਘ ਦਾ ਘਟਨਾਕ੍ਰਮ ਵਾਪਰਿਆ ਉਹ ਕਿਵੇਂ ਦੇਖਦੇ ਹੋ ਨੇ او ਵੀ ਜੀ ਬਹੁਤ ਇੱਕ ਮੰਦ ਭਾਗੀ ਘਟਨਾ ਜੀ ਉਹ ਜਿਹੜੇ ਕਿ ਜਸੇਦਾਰ ਸਾਹਿਬ ਨੂੰ ਇਦਾਂ ਇੱਕ ਜਲੀਲ ਕਰਕੇ ਲਾਉਣਾ ਆ ਜਾਂ ਜਿੰਨਾ ਚਿਰ ਉਹ ਬੰਦੇ ਤੇ ਉਹਨਾਂ ਨਾਲ ਕੰਮ ਕਰਦੇ ਰਹੇ ਜਿੰਨਾ ਚਿਰ ਤੁਹਾਨੂੰ ਦੀ ਹਾਂ ਚਾਹ ਮਿਲਦੀ ਰਹੀ ਜਾਂ ਉਹਨਾਂ ਦੇ ਨਕੂਲ ਕੰਮ ਚੱਲਦਾ ਰਿਹਾ ਉਹਨਾਂ ਤੇ ਠੀਕ ਹੈ ਜਦੋਂ ਕੋਈ ਸੱਚ ਬੋਲਣ ਦੀ ਗੱਲ ਕਰਦਾ ਤੋ ਉਹਨਾਂ ਤੁਸੀਂ ਉਹਦੇ ਨਾਲ ਇਦਾਂ ਦਾ ਵਿਹਾਰ ਕਰੋ ਤੇ ਬਹੁਤ ਗਲਤ ਚੀਜ਼ ਹੈ ਇੱਕ 1925 ਐਕਟ ਦੀ ਗੱਲ ਕੀਤੀ ਜਾ ਰਹੀ ਹੈ ਪਰ ਜਦ ਆਪਾਂ 3 ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਉਹ ਤੋਂ ਪਹਿਲਾਂ ਵੀ ਪੰਥਕ ਜਿਹੜੀਆਂ ਹੈਗੀਆਂ ਇਹ ਨਾਂ ਦੇ ਤਿਕ ਬਣਿਆ ਹੋਇਆ ਸੀਗਾ ਪਰ ਉਦੋਂ ਬਾਅਦ ਜਿਹੜਾ ਹੈਗਾ ਐਰਜੀਪੀਸੀ ਗੱਲ ਕਰੀਏ ਵੀ ਜਸੇਦਾਰ ਸਾਡੇ ਅਧੀਨ ਨੇ ਉਹਨੂੰ ਕਿਵੇਂ ਦੇਖਦੇ ਨੇ ਨਹੀਂ ਮੇਰੇ ਖਿਆਲ ਹੈ ਕਿ ਠੀਕ ਹੈ ਕਿ ਉਹਨਾਂ ਕੋਈ ਅਥਾਰਟੀ ਹੋ ਸਕਦੀ ਹੈ ਕਿ ਜਸੇਦਾਰ ਨੂੰ ਲਾਉਣ ਦੀ ਜਾਂ ਕੋਈ ਸਿਸਟਮ ਹੈ ਪਰ ਜਥੇਦਾਰ ਪੂਰੀ ਕੌਮ ਦਾ ਤੇ ਮੇਰੇ ਖਿਆਲ ਹੈ ਕਿ ਜੇ ਪਹਿਲਾਂ ਹੈਗਾ ਵੀ ਗਿਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹ ਚਾਹੁੰਦੇ ਹਾਂ ਕਿ ਜਥੇਦਾਰ ਨੂੰ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਾਂ ਕੋਈ ਸਿਸਟਮ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਨਿਯੁਕਤੀ ਹੋਵੇ ਤੇ ਉਹਨਾਂ ਦਾ ਕੋਈ ਟਾਈਮ ਪੀੜ ਫਿਕਸ ਹੋਵੇ ਕਿ ਉਹ ਕਿੰਨੇ ਚਿਰ ਤੱਕ ਉਸ ਤੇ ਰਹਿ ਸਕਦੇ ਆ ਤੇ ਉਹਨਾਂ ਦੀ ਜੋ ਸੇਵਾ ਮੁਕਤੀ ਦਾ ਵੀ ਕੋਈ ਵਧੀਆ ਤਰੀਕੇ ਨਾਲ ਉਹਦੇ ਨਿਯਮ ਬਣਨੇ ਚਾਹੀਦੇ ਤੇ ਉਹਦੇ ਅਨਸਾਰ ਹੀ ਕੰਮ ਹੋਣਾ ਚਾਹੀਦਾ ਇਹ ਨਹੀਂ ਕਿ ਜਦੋਂ ਵੀ ਕਿਸੇ ਨੂੰ ਨਾ ਲੱਗੇ ਸ਼੍ਰੋਮਣੀ ਕਮੇਟੀ ਨੂੰ ਲੱਗੇ ਕਿ ਸਾਡੇ ਅਨੁਕੂਲ ਨਹੀਂ ਕੰਮ ਹੋ ਰਿਹਾ ਤਾਂ ਅਗਲੇ ਦਿਨ ਜਸedar ਬਦਲ ਹੁੰਦੀ ਕਿ ਇਹ ਇਹ ਜਿਹੜੀ ਰਵਾਇਤ ਹੈ ਇਹ ਖਤਮ ਹੋਣੀ ਚਾਹੀਦੀ। ਅੱਡਾ ਇਹ ਜਾਣ ਤੋਂ ਬਾਅਦ ਕਰਦਾਰ ਖੁਸ਼ੀ ਕੀਤੀ ਜਾ ਰਹੀ ਆ ਉਸ ਨੂੰ ਤੁਸੀਂ ਕਿਸ ਨਗਰੀਏ ਨਾਲ ਦੇ? ਇਸ ਮੈਂ ਇਹ ਚੀਜ਼ ਹੈ ਕਿ ਇਹਦੇ ਵਾਸਤੇ ਸਾਡੇ ਪੰਜਾਬੀਆਂ ਦੇ ਜਿਹੜੇ ਨਾ ਮੇਰੇ ਖਿਆਲਕ ਬਹੁਤ ਅਸੀਂ ਨੀਵੇਂ ਪੱਧਰ ਤੇ ਗਿਰ ਚੁੱਕੇ ਹਾਂ ਅਸੀਂ ਇੱਕ ਜਥੇਦਾਰ ਦੇ ਛੱਡੋ ਅਸੀਂ ਆਮੀ ਜਦੋਂ ਵਿਚਰਦੇ ਹਾਂ ਕਿ ਇੱਕ ਦੂਜੇ ਦੇ ਉੱਪਰ ਅਸੀਂ ਈਆਂ ਪੈਣਾ ਸਾਡੇ ਵੱਡੇ ਬਡੇਰਿਆਂ ਨੇ ਈਆਂ ਪੈਣਾ ਦੇ ਵਾਸਤੇ ਉਹ ਸਾਡੀਆਂ ਸਾਂਝੀਆਂ ਸੀ ਉਹਨਾਂ ਦੇ ਸਾਰਿਆਂ ਵਾਸਤੇ ਉਹਨਾਂ ਨੇ ਆਪਣੀਆਂ ਬੜੀਆਂ ਬੜੀਆਂ ਕੁਰਬਾਨੀਆਂ ਦੇ ਕੇ ਵੀ ਉਹਨਾਂ ਦੀ ਇੱਜ਼ਤ ਨੂੰ ਬਚਾ ਕੇ ਦੂਜਿਆਂ ਤੋਂ ਕੁਛਦਾ ਕੇ ਵੀ ਲਿਆਂਦਾ ਤੇ ਜਿਹੜੇ ਅੱਜ ਅਸੀਂ ਆਪ ਹੀ ਆਪਣੇ ਆਪ ਨੂੰ ਇੱਕ ਦੂਜੇ ਦੇ ਈਆਂ ਪੈਣਾ ਦੇ ਖਿਲਾਫ ਇਹੋ ਜੇ ਦੁਸ਼ਣਬਾਦੀ ਜਦੋਂ ਇੱਕ ਦੂਜੇ ਦੇ ਖਿਲਾਫ ਮੀਡੀਆ ਤੇ ਵੇਖਦੇ ਆ ਤੇ ਬੜਾ ਮਨ ਨੂੰ ਦੁੱਖ ਹੁੰਦਾ ਤੇ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਬਾਕੀ ਜੋ ਵੀ ਕਰਦਾਰਕੁਸ਼ੀ ਕੀਤੀ ਜਾ ਰਹੀ ਉਹਦੀ ਅਸੀਂ ਸਖਤ ਸਰਨ ਨਿਖੇਦੀ ਕਰ ਅਸੀਂ ਸਾਡੇ ਆਪਣੇ ਸਮਰਥਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਸ ਇਹੋ ਜਿਹੇ ਨੀਵੇਂ ਪੱਧਰ ਦੀ ਠੀਕ ਹੈ ਕਿ ਕਿਸੇ ਨਾਲ ਤੁਹਾਡਾ ਭੇਦ ਭਾਵ ਹੋ ਸਕਦਾ ਵਿਰੋਧ ਕਿਸੇ ਗੱਲ ਤੇ ਵਿਰੋਧ ਹੋ ਸਕਦਾ ਪਰ ਉਹਦੀ ਜਿਹੜੀ ਵਿਰੋਧ ਕਰਨ ਦਾ ਵੀ ਜਿਹੜਾ ਤਰੀਕਾ ਉਹ ਬੜਾ ਸੱਭਿਅਕ ਹੋਣਾ ਚਾਹੀਦਾ ਬਹੁਤ ਸਮਾਜ ਨੂੰ ਪ੍ਰਵਾਨ ਹੋਣਾ ਚਾਹੀਦਾ ਇਹ ਨਹੀਂ ਕਿ ਆਪਾਂ ਕਿਸੇ ਦੀ ਧੀਆਂ ਪਣਾ ਤੇ ਮਾਵਾਂ ਤੇ ਜਾਂ ਇਹੋ ਜਿਹਿਆਂ ਗਾਲਾਂ ਕੱਢ ਕੇ ਇਹ ਸੋਭਾ ਨਹੀਂ ਪਿੱਛੇ ਚੱਕ ਨਾ ਚੰਗੀ ਗੱਲ ਹਾਂ ਜੀ ਕਿਰਦਿਤ ਨਾ ਨਹੀਂ ਚਿੱਕੜ ਸਿੱਕਣਾ ਬਹੁਤ ਮਾੜੀ ਗੱਲ ਹੈ ਜੀ ਕਿ ਉਹ ਉਹ ਵੀ ਗੈਰ ਕਾਨੂੰਨੀ ਜੋ ਕਿਸੇ ਬੰਦੇ ਨਾਲ ਤੁਹਾਡੀ ਕੋਈ ਹੋ ਸਕਦੀ ਹੈ ਉਹਦੇ ਪਰਿਵਾਰ ਨੂੰ ਉਹਦੇ ਚ ਲੈ ਕੇ ਆਉਣਾ ਉਹ ਬਹੁਤ ਗਲਤ ਜੀ ਦੇ ਜੀ ਐਸ ਜੀ ਪੀ ਸੀ ਦੇ ਚੋਣਾਂ ਆ ਰਹੀਆਂ ਜੀ ਉਹ ਕੀ ਕਹਿੰਦੇ ਐਸ ਜੀ ਪੀ ਸੀ ਦੇ ਚੋਣਾਂ ਤੇ ਮੇਰੇ ਖਿਆਲ ਅੰਜੀ ਕਹਿੰਦੇ ਸਾਰੇ ਮੰਗ ਕਰ ਰਹੇ ਕਿ ਜਲਦੀ ਜਲਦੀ ਆਉਣ ਤੇ ਅਸੀਂ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਹਾਂ ਤੇ ਅਸੀਂ ਉਹਦੇ ਚ ਆਪਣਾ ਵੀ ਪੂਰਾ ਯੋਗਦਾਨ ਪਾਵਾਂਗੇ ਅਸੀਂ ਆਪਣੀ ਪਾਰਟੀ ਜਿਹੜੀ ਬਣਾਈ ਆ ਉਸ ਦਿਨ ਜਿਹੜੇ ਹੈਗੇ ਕੈਂਡੀਡੇਟ ਖੜਾਉਂ ਅਸੀਂ ਜਿਹੜੀਆਂ ਵੀ ਜਿਹੜੀਆਂ ਪੰਥਕ ਸੋਚ ਵਾਲੀਆਂ ਸਾਰੀਆਂ ਧਿਰਾਂ ਨਾਲ ਸਹਿਯੋਗ ਲੈ ਕੇ ਸਾਰਿਆਂ ਨਾਲ ਰਲ ਮਿਲ ਕੇ ਅਸੀਂ ਕੁਝ ਆਪਣੇ ਕੈਂਡੀਡੇਟ ਵੀ ਕੁਝ ਜੇ ਅਸੀਂ ਕੋ ਸਹਿਮਤੀ ਨਾਲ ਕੋਈ ਅੱਗੇ ਪਿੱਛੇ ਕਰਕੇ ਵੀ ਸਾਰੇ ਜਣੇ ਰਲ ਕੇ ਲੜਨ ਦੀ ਕੋਸ਼ਿਸ਼ ਕਰਾਂਗੇ। ਹਾਂ ਜੀ ਕੋਈ ਬਹੁਤ ਰਾਜਨੀਤਿਕ ਭਾਵੇਂ ਜਿਹੜੀਆਂ ਨੇ ਭਾਵੇਂ 88 ਧਿਰਾਂ ਨੇ ਉਹ ਤੁਹਾਡੇ ਨਾਲ ਨਹੀਂ ਹਾਂ ਜੀ ਅਸੀਂ ਸਾਰਿਆਂ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਜਿਹੜੀਆਂ ਅੱਜ ਕੱਲ ਕਾਗਜ਼ ਤਰ੍ਹਾਂ ਉਹਨਾਂ ਤੋਂ ਇਲਾਵਾ ਜੁਨੀਆਂ ਵੀ ਧਿਰਾਂਆਂ ਮਾ ਜਿਹੜੀਆਂ ਹਾਂਜੀ ਹਾਂਜੀ ਚੱਲ ਰਹੀ ਗੱਲ ਜੀ ਅਕਾਲੀਵਾਲ ਮਾਨ ਸਾਹਿਬ ਨਾਲ ਵੀ ਅਜੇ ਉਹਨਾਂ ਨਾਲ ਨਹੀਂ ਹੋਈ ਬਾਕੀ 1 2 3 ਨਾਲ ਭਾਈ ਰਣਜੀਤ ਸਿੰਘ ਉਹਨਾਂ ਨਾਲ ਭਾਈ ਵਿਡਾਲਾ ਨਾਲ ਹੋਰ ਵੀ 1 2 3 ਨਾਲ ਸਾਡੀ ਗੱਲ ਹੋ ਰਹੀ ਆ ਤੁਹਾਨੂੰ ਹੋ ਜਾਂਦੇ ਆ ਜਾਂ ਹਾਂਜੀ ਤੁਹਾਨੂੰ ਦਾ ਮੁੱਦਾ ਰਹੇਗਾ ਨਹੀਂ ਅਸੀਂ ਤੇ ਜਿਹੜੀ ਆ ਪੰਜਾਬ ਦੇ ਜਿਹੜੀ ਚੜ੍ਹਦੀ ਕਲਾ ਲਈ ਜੋ ਸਾਡੇ ਗੁਰੂ ਸਾਹਿਬ ਦਾ ਸੰਦੇਸ਼ ਆ ਉਹਦੇ ਅਨਸਾਰ ਹੀ ਅਸੀਂ ਕੰਮ ਕਰਾਂਗੇ ਸਭ ਦੇ ਭਲੇ ਲਈ ਸਾਡਾ ਏਜੰਡਾ ਜਿਹੜਾ ਸਭ ਦਾ ਭਲਾ ਹੋਊਗਾ ਜੀ ਨਹੀਂ ਆ ਹੇਲਾ ਲਈ ਅਜੇ ਇਹ ਚੀਜ਼ੇ ਇਹ ਇਹ ਤੋਂ ਅਸੀਂ ਅਜੇ ਅਸੀਂ ਮਤਲਬ ਉਹ ਉਹ ਮੁੱਦਾ ਤੇ ਸਾਡਾ ਆ ਅੱਗੇ ਜਾ ਕੇ ਤੇ ਜੋ ਅਸੀਂ ਇਹ ਰਾਜ ਜੋ ਮਹਾਰਾਜ ਉਹ ਖਾਲਸਾ ਦੇ ਮੁੱਦੇ ਨੂੰ ਬਹੁਤ ਗਲਤ ਤਰੀਕੇ ਨਾਲ